ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਅਰਜਨ ਗੁਰਦਾਸ ਜੀ ਪਾਸੋਂ ਆਦਿ ਗ੍ਰੰਥ ਲਿਖਵਾਇਆ, ਫਿਰ ਹਰਮੰਦਰ ਸਾਹਿਬ ਅੰਦਰ ਇਹ ਪ੍ਰਕਾਸ਼ ਕਰਾਇਆ। ਬੁੱਢਾ ਸਾਹਿਬ ਜੀ ਖੋਲ ਗ੍ਰੰਥ, ਪੜ ਮੁਖ ਵਾਕ ਸੁਣਾਇਆ ਪੰਥ। ਗੁਰੂ ਅਰਜਨ ਜੀ ਸਭ ਤੋਂ ਪਹਿਲਾਂ, ਗੁਰੂ ਅਰਜਨ ਜੀ ਸਭ ਤੋਂ ਪਹਿਲਾਂ ਆਪ ਕਰੀ ਨਮਸਕਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪੈਂਤੀ ਬਾਣੀ ਕਾਰਾ ਇਸ ਵਿੱਚ ਰੱਬੀ ਗਿਆਨ ਟਿਕਾਇਆ, ਕੱਤੀ ਰਾਗਾਂ ਵਿੱਚ ਪਰੋਇਆ ਇਹ ਨੂਰੀ ਸਰਮਾਇਆ। ਤੀਹ ਸਾਹਿਤ ਦੀਆਂ ਕਾਵਿ ਵਿਧਾਵਾਂ, ਚੌਦਾਂ ਇਸ ਵਿੱਚ ਲੋਕ ਪਛਾਵਾਂ। ਚਾਲੀ ਬੰਨ ਸਬੰਨੇ ਇਸ ਵਿੱਚ, ਚਾਲੀ ਬੰਨ ਸਬੰਨੇ ਇਸ ਵਿੱਚ ਛੰਦਾਂ ਦੀ ਛਣਕਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਸਾ ਬਾਰ ਰਹਿ ਰਾਸ ਸੁਖਮਣੀ ਵਾਰਾ ਮਾਤੇ ਪੱਟੀ, ਕੀਰਤਨ ਸੋਲਾ ਆਨੰਦ ਸਾਹਿਬ ਤਤ ਗਿਆਨ ਦੀ ਹੱਟੀ। ਸਿੱਧ ਗੋਸ਼ਟ ਤੇ ਬਾਵਨ ਅੱਖਰੀ, ਜੋਗ ਧਿਆਨ ਦੀ ਮਿੱਠੀ ਮਿਸਰੀ। ਜਪ ਜੀ ਦੱਸੇ ਜੁਗਤ ਜਗਤ ਨੂੰ, ਜਪ ਜੀ ਦੱਸੇ ਜੁਗਤ ਜਗਤ ਨੂੰ, ਕਿੰਜ ਬਣੀਏ ਸਚਿਆਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਇਸ ਜਗ ਮੈਂ ਚਾਨਣ, ਜੋ ਜਾਣਨ ਸੋਈ ਸੁਖ ਮਾਨਣ। ਵਹਿਮਾ ਭਰਮਾ ਫੋਕਟ ਕਰਮਾ, ਵਹਿਮਾ ਭਰਮਾ ਫੋਕਟ ਕਰਮਾ, ਤੋਂ ਕਰਦੀ ਛੁਟਕਾਰ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬੇਸ਼ਕੀਮਤੀ ਗਿਆਨ ਇਲਾਹੀ ਵੰਡੇ ਸਭਨਾ ਤਾਈ, ਹਰ ਮਾਨਵ ਦੇ ਮਨ ਮਸਤਕ ਵਿੱਚ ਸ਼ਬਦ ਕਰੇ ਰੁਸ਼ਨਾਈ। ਹਰ ਇੱਕ ਰੂਹ ਦਾ ਰਾਹ ਰੁਸ਼ਨਾਵੇ, ਉੱਚੀ ਜੀਵਨ ਜਾਂਚ ਸਿਖਾਵੇ। ਗਾਵੋ ਪੜੋ ਸੁਣੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ, ਰਤਨ ਜਾਏ ਬਲਿਹਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸ੍ਰੀ ਗੁਰੂ ਗ੍ਰੰਥ ਨੂੰ ਦੇ ਗੁਰਿਆਈ, ਦੇ ਧਾਰੀ ਦੀ ਰੀਤ ਮਟਾਈ। ਇਹ ਕੁਲ ਧਰਮ ਗ੍ਰੰਥਾਂ ਵਿੱਚੋਂ, ਇਹ ਕੁਲ ਧਰਮ ਗ੍ਰੰਥਾਂ ਵਿੱਚੋਂ ਗੁਰ ਤਾ ਪਦਵੀ ਧਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ ਅਵਤਾਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।